ਗੱਲ ਕਰਦੇ ਆਪਾਂ ਵੋਟਾਂ ਦੀ।
ਜੀ।
ਬਠਿੰਡਾ ਕੰਸਟੀਚੁਐਂਸੀ ਬਹੁਤ ਲੰਬੀ ਹੈ।
ਬਹੁਤ ਲੰਬੀ ਹੈ।
ਮਾਨਸਾ ਜ਼ਿਲ੍ਹਾ ਵੀ ਇੱਥੋਂ ਦੁਫਾੜ ਹੋ ਕੇ ਨਿਕਲਿਆ ਹੋਣਾ, ਨਾਲ ਹੀ ਸਰਸਾ ਹਰਿਆਣਾ ਸ਼ੁਰੂ ਹੋ ਜਾਂਦਾ ਜ਼ਿਲ੍ਹਾ, ਹਨਾ।
ਜੀ।
ਰਾਮਾ ਮੰਡੀ ਸਾਈਡ ਅਸੀਂ ਕੀ ਹੁੰਦਾ ਜੀ, ਕਲਾਕਾਰਾਂ ਨੂੰ ਕੀ ਪਤਾ ਹੁੰਦੇ ਵੋਟਾਂ ਕੀ ਹੁੰਦੀ। ਮਤਲਬ ਸਿਆਸਤ ਹੈ ਨਾ ਜੀ, ਇਹਦੀਆਂ ਜੇ 10 ਪੌੜੀਆਂ ਨੇ, 10 ਪੌੜੀਆਂ, 10 ਪੌੜੀਆਂ ਉੱਤੇ 11ਵੀਂ ਪੌੜੀ 'ਚ ਵੀ ਇੰਨਾ ਗੈਪ ਹੈ, ਤੇ ਜਿਹੜੀਆਂ 10 ਪੌੜੀਆਂ ਸਾਡੀਆਂ ਨੇ, ਸਿਆਸਤ ਉਦੋਂ ਤਾਂ ਸ਼ੁਰੂ ਹੁੰਦੀ ਹੈ, ਔਰ 10ਵੀਂ ਤੇ 11ਵੀਂ ਦਾ ਸੁਮੇਲ ਵੀ ਕੋਈ ਨਹੀਂ ਗਾ ਆਪਸ ਵਿੱਚ।
ਜੀ ਜੀ।
ਸਾਡੇ ਵੱਸ ਦੀਆਂ ਗੱਲਾਂ ਨਹੀਂ, ਜਿਹੜੇ ਅਸੀਂ ਗੀਤਕਾਰ ਹੋ ਗਏ, ਕਲਾਕਾਰ ਹੋ ਗਏ, ਸੰਗੀਤਕਾਰ ਹੋ ਗਏ, ਸਾਨੂੰ ਤਾਂ ਹੁੰਦਾ ਵੀ ਗਾ ਲਓ ਤੇ ਥੋੜ੍ਹਾ ਜਿਹਾ ਨਿਹਾਲ ਜਿਹੇ ਹੋ ਲਓ। ਤੇ ਅਸੀਂ ਕਰਦੇ ਕਰਦੇ ਸ਼ਾਮ ਜਿਹੀ ਦਾ ਵੇਲਾ ਤੇ ਐ ਨਿਕਲ ਗਏ ਰਾਮਾ ਮੰਡੀ ਦੇ ਨਾਲ ਸਾਈਡ ਜੀ ਤੋਂ, ਤੇ ਥੋੜ੍ਹਾ ਜਿਹਾ ਦਿਨ ਖੜ੍ਹਾ ਸੀਗਾ, ਤੇ Manak ਸਾਹਿਬ ਕਹਿੰਦੇ ਵੀ ਇੱਥੇ ਯਾਰ ਇਕੱਠ ਕੁੱਠ ਜਿਹਾ ਹੀ ਹੈ ਨੀਗਾ, ਤੇ ਪੋਸਟਰ ਪਾਸਟਰ ਲੋਕਾਂ ਨੇ ਕਿਉਂ ਨਹੀਂ ਲਾਏ? ਗਾਂਹ ਗਏ ਤੇ ਕੁਛ ਬੰਦੇ ਬੈਠੇ ਬਜ਼ੁਰਗ ਜਿਹੇ, ਤੇ ਬੱਚੇ ਜਿਹੇ ਖੇਡੀ ਜਾਣ, ਤੇ ਬੜਾ ਬੋਹੜ ਕੇ ਪਿੱਪਲ ਸੀਗਾ, ਤੇ ਅਸੀਂ ਜਾ ਵੜੇ, Manak ਆ ਗਿਆ, Manak ਆ ਗਿਆ, ਸਾਰੇ ਲੋਕ ਇਕੱਠੇ ਹੋ ਗਏ, ਆਓ ਜੀ ਆਓ ਜੀ ਆਓ ਜੀ ਆਓ ਜੀ। ਤੇ Manak ਸਾਹਿਬ ਕਹਿੰਦਾ ਵੋਟਾਂ ਪਾਇਓ ਸਾਨੂੰ ਵੋਟਾਂ। Manak ਸਾਹਿਬ ਕਹਿੰਦਾ ਲੋਕਾਂ ਨੂੰ, ਉਹ ਕਹਿੰਦੇ ਮਾਣਕਾ ਵੋਟਾਂ ਤੈਨੂੰ ਸੁਆਹ ਪਾਈਏ, ਇਹ ਸਾਡਾ ਪਿੰਡ ਤਾਂ ਹਰਿਆਣੇ ਚ ਆਉਂਦਾ, ਇਹ ਤਾਂ ਤੇਰਾ ਤਾਂ ਪਿੰਡ ਵਾਲਾ ਪਿੱਛੇ ਰਹਿ ਗਿਆ। ਇੱਦਾਂ ਦੀ ਗੱਲਾਂ ਦੇਖੋ, ਕਲਾਕਾਰ ਕਿੱਦਾਂ ਸਿਆਸਤਾਂ ਕਰ ਸਕਦੇ ਨੇ? ਸਾਨੂੰ ਖੁਦ ਨਹੀਂ ਪਤਾ ਸੀ, ਅਸੀਂ ਤਾਂ ਗੀਤ ਲਿਖਣ ਵਾਲੇ ਬੰਦੇ ਸੀ।
ਨਹੀਂ ਕਰ ਸਕਦੇ।
ਬਾਈ ਸਾਡਾ ਖੜ੍ਹਾ ਹੋ ਗਿਆ, ਹੋਰ ਵੀ ਯਾਰ ਦੋਸਤ ਬਠਿੰਡੇ ਲੋਕਾਂ ਨੇ ਬਹੁਤ ਪੈਸਾ ਵੀ ਲਾਇਆ।